ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਇਸ ਵੀਡੀਓ 'ਚ ਜਿਹੜੀ ਗੱਲਬਾਤ ਕਰਾਂਗੇ ਆਪਾਂ ਮੈਰੀਟੋਰੀਅਸ ਸਕੂਲਾਂ ਵਿੱਚ ਜੋ ਦਾਖਲੇ ਨੇ, ਮੈਰੀਟੋਰੀਅਸ ਤੇ ਸਕੂਲ ਐਮੀਨੈਂਸ, ਯਾਨੀ ਕਿ ਦੋ ਸਕੂਲ ਨੇ ਸਰਕਾਰੀ, ਜਿਹਦੇ ਵਿੱਚ ਕਿ ਐਮੀਨੈਂਸ, ਜਿਹਦੇ ਵਿੱਚ ਕੀ ਆ ਹੁਣ ਐਡਮਿਸ਼ਨਾਂ ਚੱਲ ਰਹੀਆਂ ਨੇ ਜੋ ਪੰਜਾਬ ਮੈਰੀਟੋਰੀਅਸ ਸਕੂਲ ਦੀ ਇਹ ਨਵੀਂ ਅਪਡੇਟ ਆਈ ਹੈ ਜੀ ਆਪਣੇ ਕੋਲੇ। ਇਹਦੇ ਵਿੱਚ ਇੱਕ ਟੈਸਟ ਹੋਣਾ, ਉਸ ਤੋਂ ਬਾਅਦ ਤੁਹਾਡੀ ਜਿਹੜੀ ਐਡਮਿਸ਼ਨ ਹੋ ਜਾਣੀ ਆ। ਇਹਦੇ ਵਿੱਚ ਜਿਹੜੀ ਐਡਮਿਸ਼ਨ ਕਿੰਨਾ ਕਿੰਨਾ ਦੀ ਹੈਗੀ, ਇਹ ਤੁਹਾਨੂੰ ਦੱਸ ਦੇਵਾਂ। ਇਹਦੇ ਵਿੱਚ ਜਿਹੜੀ ਯੋਗਤਾ, ਜਿਵੇਂ ਬੱਚਾ 8ਵੀਂ ਜਾਂ 10ਵੀਂ ਵਿੱਚ ਪੜ੍ਹਦਾ ਹੋਵੇ, ਜਿਹੜਾ ਵੀ ਸਟੂਡੈਂਟ 8ਵੀਂ 10ਵੀਂ ਕਰ ਰਿਹਾ, ਉਹ ਇਹਦੇ ਵਿੱਚ ਐਡਮਿਸ਼ਨ ਕਰਵਾ ਸਕਦਾ ਮੈਰੀਟੋਰੀਅਸ ਤੇ ਐਮੀਨੈਂਸ ਸਕੂਲਾਂ ਦੇ ਵਿੱਚ, ਠੀਕ ਹੈ ਜੀ। ਤੇ ਗੱਲ ਕਰੀਏ ਦੋਸਤੋ, ਇਹਨਾਂ ਸਕੂਲਾਂ ਵਿੱਚ ਕੀ ਹੈ, ਨੌਵੀਂ ਲਿਖਿਆ ਹੋਇਆ ਨਾ, ਇਹਨਾਂ ਸਕੂਲਾਂ ਵਿੱਚ ਨੌਵੀਂ ਕਲਾਸ ਤੋਂ ਲੈ ਕੇ 12ਵੀਂ ਕਲਾਸ ਤੱਕ ਜਿਹੜੀ ਪੜ੍ਹਾਈ ਹੈ, ਇਹ ਬਿਲਕੁਲ ਫ੍ਰੀ ਹੁੰਦੀ ਹੈ। ਦਾਖਲਾ 2025-26 ਦਾ ਹੋਣਾ, ਰਜਿਸਟ੍ਰੇਸ਼ਨ ਸ਼ੁਰੂ ਹੋ ਰਹੀ ਹੈ। ਜੋ ਤਾਂ ਬੱਚਾ 10ਵੀਂ ਜਾਂ 8, ਸੋਰੀ, 8ਵੀਂ ਜਾਂ 10ਵੀਂ ਕਰਦਾ ਹੋਵੇ, ਠੀਕ ਹੈ ਜੀ। ਤਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੀ ਤਰਫ।
ਹਾਂਜੀ, ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਆਹ ਦੇਖੋ, ਆਪਣੇ ਕੋਲ ਫੁੱਲ ਨੋਟੀਫਿਕੇਸ਼ਨ ਆ ਚੁੱਕਿਆ ਹੈਗਾ ਤੇ ਜਿਹਦੇ ਵਿੱਚ ਕੀ ਹੈ ਕਿ ਸਕੂਲ ਆਫ ਐਮੀਨੈਂਸ ਮੈਰੀਟੋਰੀਅਸ ਲਈ ਸਾਂਝੀ ਦਾਖਲਾ ਪ੍ਰੀਖਿਆ ਜਿਹੜੀ 2025-26 ਕਲਾਸ 9ਵੀਂ 11ਵੀਂ ਲਈ ਦਾਖਲੇ ਲਈ ਜਿਹੜੀ ਚੱਲ ਰਹੇ ਨੇ, ਠੀਕ ਹੈ ਜੀ। ਇਹਦੇ ਵਿੱਚ ਰਾਜ ਸਿੱਖ ਸਿਖਲਾਈ ਵੱਲੋਂ ਜਿਹੜਾ 8ਵੀਂ 10ਵੀਂ ਕਲਾਸ ਵਿੱਚ ਪੜ੍ਹਦੇ ਵਿਦਿਆਰਥੀਆਂ ਲਈ ਸੈਸ਼ਨ 2025 ਲਈ ਸਕੂਲ ਆਫ ਐਮੀਨੈਂਸ ਅਤੇ ਮੈਰਿਟ ਸਕੂਲ ਦਾਖਲਾ ਲੈਣ ਲਈ ਸਾਂਝੀ ਜਿਹੜੀ ਦਾਖਲਾ ਪ੍ਰਕਿਰਿਆ ਹੈਗੀ, ਨੌਵੀਂ ਕਲਾਸ ਵਿੱਚ ਦਾਖਲਾ ਲੈਣ ਲਈ ਜਿਹੜੀ ਮਿਤੀ ਹੈ, ਉਹ ਦਾਖਲਾ ਮਿਤੀ ਹੈਗੀ ਕਿ 16/3/2025, 16/3/2025 ਦਿਨ ਐਤਵਾਰ, ਤੇ 11ਵੀਂ ਦੀ ਦਾਖਲਾ ਮਿਤੀ ਰੱਖੀ ਗਈ ਹੈ ਜੀ। ਉਹ ਦਾਖਲਾ ਜਿਹੜਾ ਹੋਣਾ, ਪ੍ਰੀਖਿਆ ਵੀ ਜਿਹੜੀ ਹੋਣੀ ਹੈ, ਉਹ ਹੈਗੀ ਹੈ 6/4/2025, ਯਾਨੀ ਕਿ ਇਸ ਤਰੀਕ ਨੂੰ ਜਿਹੜਾ ਐਗਜ਼ਾਮ ਵਗੈਰਾ ਪ੍ਰੀਖਿਆ ਹੋਣੀ ਹੈ ਜੀ, ਠੀਕ ਹੈ। ਉਸ ਤੋਂ ਬਾਅਦ ਨੌਵੀਂ ਕਲਾਸ ਵਿੱਚ ਦਾਖਲਾ ਲਈ ਪ੍ਰੀਖਿਆ ਜਿਹੜੀ ਆਨਲਾਈਨ ਰਜਿਸਟ੍ਰੇਸ਼ਨ ਦੀ ਮਿਤੀ ਹੈ ਜਿਹੜੀ, ਉਹ 24/1/2025 ਤੋਂ ਲੈ ਕੇ ਜੀ 17/2/2025 ਤੱਕ ਕਰਵਾ ਸਕਦੇ ਨੇ, ਠੀਕ ਹੈ ਜੀ, ਜਿਹੜੇ ਆਨਲਾਈਨ ਚੱਲ ਰਹੇ ਨੇ। ਇਸੇ ਤਰ੍ਹਾਂ ਜੇ ਗੱਲ ਕਰੀਏ 11ਵੀਂ ਦੇ ਵਿੱਚ, ਠੀਕ ਹੈ ਜੀ, ਦਾਖਲਾ ਜਿਹੜੇ ਹੁਣ ਚੱਲ ਰਹੇ ਨੇ, ਯਾਨੀ ਕਿ ਕਲਾਸ ਵਿੱਚ ਦਾਖਲਾ ਲੈਣਾ ਅੱਗੇ, ਉਹਨਾਂ ਦੀ ਰਜਿਸਟ੍ਰੇਸ਼ਨ ਵੀ ਚੱਲ ਰਹੀ ਹੈ 24/1 ਤੋਂ ਲੈ ਕੇ 27/2 ਤੱਕ ਆ ਗਈ। ਤੇ ਜਿਹੜੇ ਇਹ ਤੁਸੀਂ ਵੈਬਸਾਈਟ ਤੁਸੀਂ ਚੈੱਕ ਕਰ ਸਕਦੇ ਹੋ ਇਸ ਤਰ੍ਹਾਂ, ਸਕੂਲ ਆਫ ਐਮੀਨੈਂਸ, ਠੀਕ ਹੈ ਜੀ, ਦੀ ਆਫੀਸ਼ੀਅਲ ਜਾਂ epunjabschool.gov.in 'ਤੇ ਜਾ ਕੇ ਤੁਸੀਂ ਡਾਇਰੈਕਟ ਹੀ ਵਿਜ਼ਿਟ ਕਰਕੇ ਅਪਲਾਈ ਕਰ ਸਕਦੇ ਹੋ। ਜੇਕਰ ਤੁਸੀਂ ਨੀਚੇ ਕਮੈਂਟ ਕਰੋਗੇ ਤਾਂ ਆਪਾਂ ਦੂਜੀ ਡਿਟੇਲਸ ਬਣਾ ਕੇ ਲੈ ਕੇ ਆਵਾਂਗੇ, ਜਿਹਦੇ ਵਿੱਚ ਦੱਸਾਂਗੇ ਕਿ ਕਿਸ ਤਰ੍ਹਾਂ ਤੁਸੀਂ ਜਿਹੜੇ ਫਾਰਮ ਨੇ ਇਹ ਆਨਲਾਈਨ ਵੀ ਭਰ ਸਕਦੇ ਹੈਗੇ ਹੋਗੇ, ਠੀਕ ਹੈ ਜੀ। ਬਹੁਤ ਵਧੀਆ, ਜਿਹਦੇ ਵਿੱਚ ਕਿ ਤੁਹਾਨੂੰ ਖਾਣਾ ਪੀਣਾ, ਰਹਿਣਾ, ਬੱਚਿਆਂ ਨੂੰ ਸਾਰੀ ਸਹੂਲਤ ਉੱਥੇ ਮਿਲ ਜਾਣੀ ਹੈਗੀ। ਤਾਂ ਬਹੁਤ ਵਧੀਆ ਜੀ, ਵੱਧ ਤੋਂ ਵੱਧ ਇਸ ਯਾਨੀ ਕਿ ਵਿੱਚ ਜਿਹੜੇ ਬੱਚੇ ਪੜ੍ਹ ਰਹੇ ਨੇ ਕਲਾਸ ਤੇ ਨੌਵੀਂ, 11ਵੀਂ ਤੇ ਅੱਠਵੀਂ ਇਹ ਕਲਾਸਾਂ ਵਾਲੇ, ਯਾਨੀ ਕਿ ਅੱਠਵੀਂ ਤੇ 10ਵੀਂ ਕਲਾਸਾਂ 'ਚ ਪੜ੍ਹਦੇ ਨੇ ਜਿਹੜੇ ਵਿਦਿਆਰਥੀ, ਉਹ 'ਚ ਵੱਧ ਤੋਂ ਵੱਧ ਇਸ ਚੀਜ਼ ਦਾ ਲਾਭ ਲੈਣ ਜੀ। ਧੰਨਵਾਦ ਜੀ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ।